ਹੈਲੋ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ Arsh boutique ਤੇ ਬਹੁਤ ਬਹੁਤ ਸਵਾਗਤ ਆ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜਿਹੜੇ ਆਪਾਂ ਬਾਹਰ England ਨੇ ਉਹ ਕੱਪੜੇ ਭੇਜਣੇ ਆ, ਤੁਹਾਨੂੰ ਦਿਖਾਉਂਦੇ ਆ। ਆਪਾਂ ਤਿਆਰ ਕੀਤੇ ਨੇ ਆਪ ਲੈ ਕੇ, ਸਟਿਚਿੰਗ ਵੀ ਆਪ ਕੀਤੀ ਆ ਖੁਦ ਜਿਹੜੀ Arsh boutique ਦੇ ਉੱਤੇ ਆ। ਦੇਖੋ ਤੁਸੀਂ, ਆ ਜਿਹੜਾ ਆਪਣਾ ਪੈਂਟ ਪਲਾਜ਼ੋ ਆ, ਉਹ ਆ ਜਿਹੜਾ ਆਪਾਂ ਕਾਟਨ ਦੇ ਵਿੱਚ ਤਿਆਰ ਕੀਤੇ ਨੇ ਆਹ ਸੂਟ ਆਪਾਂ ਨੇ। ਆ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੇ ਨੇ ਜਿਹੜੇ ਆਹ ਸੂਟ ਨੇ, ਆਪਾਂ ਖੁਦ ਨੇ ਆਪ ਸਟਿਚ ਕਰਕੇ Arsh boutique ਦੇ ਉੱਤੇ ਤਿਆਰ ਕੀਤੇ ਨੇ। ਆਹ ਦੇਖੋ, ਆਹ ਸਲਵਾਰ ਆ, ਤੁਸੀਂ ਦੇਖ ਸਕਦੇ ਹੋ, ਮੂਰੀਆਂ ਤੇ ਪੌਂਚਿਆਂ ਤੇ ਫਿਨਿਸ਼ਿੰਗ ਸਫਾਈ ਹੈ ਜਿਹੜੀ ਪੂਰੀ ਆ। ਇਹ ਸਲਵਾਰ ਆ, ਤੁਸੀਂ ਇੱਕ ਵਾਰ ਸਾਡੀ ਦੁਕਾਨ ਤੇ ਜ਼ਰੂਰ ਵਿਜ਼ਿਟ ਕਰਿਆ ਕਰੋ। ਆਹ ਦੇਖੋ, ਬਹੁਤ ਹੀ ਸੋਹਣੇ ਨੇ ਜਿਹੜੇ ਤਰੀਕੇ ਨਾਲ ਪਾਈਪਿੰਗ ਆ, ਇਹ ਸਿਲਾਈ ਆ। ਜਿਹੜੇ ਸਾਡੇ ਟੇਲਰ ਨੇ ਉਹ ਬਹੁਤ ਹੀ ਵਧੀਆ ਨੇ। ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਕੱਪੜੇ ਆ ਜਿਹੜੇ ਤਿਆਰ ਕਰਦੇ ਆ ਤੇ ਅਲੱਗ-ਅਲੱਗ ਆ ਸਟੇਟਾਂ ਦੇ ਵਿੱਚ, ਬਾਹਰ ਕੰਟਰੀਆਂ ਦੇ ਵਿੱਚ ਵਿਜ਼ਿਟ ਕਰਦੇ ਨੇ ਜਿਹੜੇ ਲੋਕ, ਉਹਨਾਂ ਨੂੰ ਭੇਜਦੇ ਆ ਅਸੀਂ। ਆਹ ਦੇਖ ਸਕਦੇ ਹੋ ਤੁਸੀਂ, ਇਹ ਕਾਟਨ ਦੇ ਵਿੱਚ ਸੂਟ ਤਿਆਰ ਕੀਤੇ ਨੇ, ਵਿੱਚ ਫੈਬਰਿਕ ਜਾਰਜੱਟ ਪਿਓਰ, ਉਹ ਸਾਰੇ ਉਹ ਅਲੱਗ-ਅਲੱਗ ਨੇ ਜਿਹੜੇ ਉਹ ਵੀ ਕੀਤੇ ਨੇ। ਨਾਲ ਸਲਵਾਰ ਆ ਕਮੀਜ਼ ਦੇ ਨਾਲ। ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸਫਾਈ ਦੇ ਵਿੱਚ ਨੇ ਜਿਹੜੇ ਇਹ ਕੱਪੜੇ ਨੇ ਆਪਾਂ ਤਿਆਰ ਕੀਤੇ ਨੇ Arsh boutique ਦੇ ਉੱਤੇ। ਆਹ ਦੇਖ ਸਕਦੇ ਹੋ ਤੁਸੀਂ, ਮਸਲੀਨ ਦਾ ਸਟੱਫ ਆ ਗਿਆ ਵਾ ਤੇ ਆਹ ਪੌਂਚਿਆਂ ਤੇ ਵਰਕ ਵਾ ਤੇ ਸਲਵਾਰ ਦੇ ਵਿੱਚ ਤੁਸੀਂ ਸਲਵਾਰ ਦੇ ਪੌਂਚਿਆਂ ਤੇ ਦੇਖੋ ਸਫਾਈ ਆ ਪੂਰੀ। ਆਪਣੇ ਟੇਲਰ ਨੇ ਜਿਹੜੇ ਕਾਰੀਗਰ ਨੇ ਉਹ ਬਹੁਤ ਹੀ ਵਧੀਆ ਢੰਗ ਨਾਲ ਵਾ ਜਿਹੜੀ ਬਹੁਤ ਹੀ ਸਫਾਈ ਦੇ ਵਿੱਚ ਕੱਪੜੇ ਨੇ ਜਿਹੜੇ ਉਹ ਤਿਆਰ ਕਰਦੇ ਨੇ। ਤੁਸੀਂ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ। ਸਾਡਾ ਨੰਬਰ ਆ ਜਿਹੜਾ ਉਹ Arsh boutique ਦਾ ਤੁਸੀਂ ਦੇਖ ਸਕਦੇ ਹੋ, ਠੀਕ ਆ ਜੀ, ਸੱਤਰ ਅੱਠ ਪਝੱਤਰ ਚੁਰਾਨਵੇਂ ਤਿੰਨ ਸੌ ਤਿੰਨ। ਇੱਕ ਵਾਰ ਇਹ ਹੈਗੀ ਆਪਣੀ ਸਾਹਨੇਵਾਲ ਰੋਡ ਕੋਹਾੜਾ, ਉੱਥੇ ਆ ਜਿਹੜੀ ਆਪਣੀ ਬੁਟੀਕ ਆ, ਠੀਕ ਆ ਜੀ। Seven zero eight seven five nine four three zero three ਇਹ Arsh boutique ਦਾ ਜਿਹੜਾ ਕੰਟੈਕਟ ਨੰਬਰ ਆ, ਤੁਸੀਂ ਦੇਖ ਸਕਦੇ ਹੋ। ਤੇ ਹੋਰ ਵੀ ਕੱਪੜੇ ਨੇ ਜਿਹੜੇ ਉਹ ਆਪਣੇ ਅਨਸਟਿਚ ਨੇ, ਆਪਾਂ ਨੇ ਜਿਹੜੇ ਤਿਆਰ ਕਰਨੇ ਨੇ ਬਾਹਰ ਭੇਜਣ ਨੂੰ। ਤੁਸੀਂ ਦੇਖ ਸਕਦੇ ਹੋ, ਅਸੀਂ ਅਨਸਟਿਚ ਕੱਪੜੇ ਨੇ ਜਿਹੜੇ ਆਪ ਲੈ ਕੇ, ਕਈ ਕਸਟਮਰ ਆਪ ਦੇ ਵੀ ਜਾਂਦੇ ਨੇ ਆਪਣਾ ਕੱਪੜਾ ਲੈ ਕੇ, ਉਹ ਵੀ ਸਟਿਚ ਕਰਦੇ ਆ, ਤੇ ਕਈਆਂ ਲਈ ਅਸੀਂ ਆਪ ਕੱਪੜਾ ਲੈ ਕੇ ਆ ਜਿਹੜਾ ਉਹ ਸਟਿਚ ਕਰਾਂਗੇ। ਆਹ ਕਿਹੜਾ ਕੱਪੜਾ ਵਾ, ਸੂਟ ਆ ਜਿਹੜਾ ਅਨਸਟਿਚ ਵਾ, ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਇਹ ਵੀ ਦਿਖਾਵਾਂਗੇ ਸਟਿਚ ਕਰਕੇ। ਜਿਹੜੇ ਸਾਡੇ ਕਾਰੀਗਰ ਨੇ ਉਹ ਬਹੁਤ ਹੀ ਵਧੀਆ ਤੇ ਬਰੀਕੀ ਨਾਲ ਤਿਆਰ ਕਰਦੇ ਹਨ। ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਸਾਡੀ ਵੀਡੀਓ ਦੇਖਣ ਲਈ।